ਪੰਜਾਬ ਦੇ ਇੱਕ ਸੋਹਣੇ ਪਿੰਡ ਵਿੱਚ ਹਰਪ੍ਰੀਤ ਨਾਮ ਦਾ ਇੱਕ ਨੇਕ ਦਿਲ ਕਿਸਾਨ ਰਹਿੰਦਾ ਸੀ। ਉਹ ਹਮੇਸ਼ਾ ਲੋਕਾਂ ਦੀ ਮਦਦ ਕਰਦਾ ਸੀ, ਨਾ ਕਿਸੇ ਨਾਲ ਰੁੱਖਾ ਬੋਲਦਾ ਸੀ, ਨਾ ਕਦੇ ਕਿਸੇ ਤੇ ਗੁੱਸਾ ਕਰਦਾ ਸੀ। ਨੇਕੀ ਕਰਨਾ ਉਸ ਦੀ ਆਦਤ ਨਹੀਂ, ਉਸ ਦਾ ਸੁਭਾਅ ਸੀ। ਇੱਕ ਦਿਨ ਪਿੰਡ ਦਾ ਤਜਿੰਦਰ, ਜੋ ਥੋੜ੍ਹਾ ਤਨਖਿਆ ਮੁੰਡਾ ਸੀ, ਹਰਪ੍ਰੀਤ ਨੂੰ ਵੇਖ ਕੇ ਹੱਸ ਕੇ ਕਹਿੰਦਾ ਹੈ, "ਹਰਪ੍ਰੀਤ, ਤੂੰ ਸਾਰੇ ਪਿੰਡ ਦੀ ਨੇਕੀ ਕਮਾਉਂਦਾ ਫਿਰਦਾ ਹੈ, ਪਰ ਤੈਨੂੰ ਮਿਲਦਾ ਕੀ ਹੈ?" ਹਰਪ੍ਰੀਤ ਹਮੇਸ਼ਾ ਦੀ ਤਰ੍ਹਾਂ ਨਰਮੀ ਨਾਲ ਮੁਸਕਰਾ ਕੇ ਕਹਿੰਦਾ ਹੈ, "ਭਰਾ, ਨੇਕੀ ਦਾ ਫਲ ਤੁਰੰਤ ਤਾਂ ਨਹੀਂ ਮਿਲਦਾ, ਪਰ ਜੇ ਕਦੇ ਮਿਲ ਜਾਵੇ, ਦਿਲ ਨੂੰ ਤ੍ਰਿਪਤ ਕਰ ਜਾਂਦਾ ਹੈ।" ਪਰ ਉਸੇ ਰਾਤ ਪਿੰਡ ਵਿੱਚ ਕੱਲ੍ਹ ਵਰਗੀ ਬਾਰਿਸ਼ ਹੋ ਗਈ। ਤੂਫਾਨੀ ਹਵਾ, ਘਣੇ ਬੱਦਲ, ਰਸਤੇ ਪਾਣੀ ਨਾਲ ਭਰ ਗਏ, ਲੋਕ ਘਰਾਂ ਵਿੱਚ ਕੈਦ ਹੋ ਗਏ। ਤੇਜਿੰਦਰ ਦਾ ਘਰ ਪਿੰਡ ਦੇ ਕਿਨਾਰੇ ਸੀ। ਪਾਣੀ ਉਸ ਦੇ ਘਰ ਵਿੱਚ ਘੁਸ ਗਿਆ। ਉਸ ਦਾ ਪਰਿਵਾਰ ਡਰਿਆ ਹੋਇਆ, ਬੱਚੇ ਰੋ ਰਹੇ, ਅੰਦਰ ਪਾਣੀ ਚੜ੍ਹਦਾ ਜਾ ਰਿਹਾ ਸੀ। ਜਦੋਂ ਖ਼ਬਰ ਹਰਪ੍ਰੀਤ ਤੱਕ ਪਹੁੰਚੀ, ਉਸਨੇ ਨਾ ਇੱਕ ਪਲ ਸੋਚਿਆ, ਨਾ ਤੂਫਾਨ ਦੀ ਪਰਵਾਹ ਕੀਤੀ। ਰੱਸੀ ਅਤੇ ਤਖ਼ਤੀ ਲੈ ਕੇ ਉਹ ਤੇਜ਼ ਬਾਰਿਸ਼ ਵਿੱਚ ਦੌੜ ਪਿਆ। ਪਾਣੀ ਦੇ ਵਿੱਚੋਂ ਰਾਹ ਬਣਾਉਂਦਾ ਉਹ ਤਜਿੰਦਰ ਦੇ ਘਰ ਤੱਕ ਪਹੁੰਚ ਗਿਆ। ਰੱਸੀ ਬੰਨ੍ਹ ਕੇ ਉਸਨੇ ਬੱਚਿਆਂ ਅਤੇ ਪਰਿਵਾਰ ਨੂੰ ਇੱਕ-ਇੱਕ ਕਰਕੇ ਬਾਹਰ ਕੱਢਿਆ। ਬਹੁਤ ਮਿਹਨਤ ਨਾਲ ਉਹ ਸਭ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਆਇਆ। ਤਜਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਹਰਪ੍ਰੀਤ ਦੇ ਹੱਥ ਫੜ ਕੇ ਕਹਿੰਦਾ ਹੈ, "ਭਰਾ, ਮੈਂ ਤੈਨੂੰ ਸਮਝ ਨਹੀਂ ਸਕਿਆ। ਜਿਸ ਦੀ ਨੇਕੀ ਦਾ ਮਖੌਲ ਉਡਾਇਆ, ਅੱਜ ਉਹੀ ਮੇਰੀ ਥਾਂ ਤੇ ਖੜ੍ਹਾ ਹੈ। ਤੂੰ ਸੱਚ ਕਿਹਾ ਸੀ, ਨੇਕੀ ਦਾ ਫਲ ਕਦੇ ਵੀ ਬੇਕਾਰ ਨਹੀਂ ਜਾਂਦਾ।" ਹਰਪ੍ਰੀਤ ਹੌਲੀ ਜਿਹੀ ਮੁਸਕਰਾਹਟ ਨਾਲ ਕਹਿੰਦਾ ਹੈ, "ਭਰਾ, ਚੰਗਾ ਕੰਮ ਵਾਪਸ ਆਉਣ ਵਿੱਚ ਕਦੇ ਦੇਰ ਤਾਂ ਲਾ ਸਕਦਾ ਹੈ, ਪਰ ਆਉਂਦਾ ਜ਼ਰੂਰ ਹੈ।" ਅਤੇ ਦੋਵੇਂ ਸ਼ਾਮ ਦੇ ਸੋਹਣੇ ਸੂਰਜ ਹੇਠਾਂ ਇਕੱਠੇ ਪਿੰਡ ਦੇ ਰਸਤੇ ਤੇ ਤੁਰ ਪੈਂਦੇ ਹਨ, ਨੇਕੀ ਦੀ ਮਹਿਕ ਹਵਾ ਵਿੱਚ ਫੈਲਦੀ ਹੋਈ।